ਹਾਏ ਹਾਏ ਹਾਏ।
ਪੰਜਾਬ ਦੇ ਵਿੱਚੋਂ ਨੌਜਵਾਨਾਂ ਦੇ ਵੱਲੋਂ ਵਿਦੇਸ਼ਾਂ ਦਾ ਰੁਖ ਕੀਤਾ ਜਾਂਦਾ ਹੈ ਆਪਣੀ ਜ਼ਿੰਦਗੀ ਨੂੰ ਬਿਹਤਰ ਬਣਾਉਣ ਦੇ ਲਈ, ਆਪਣਾ ਆਉਣ ਵਾਲਾ ਭਵਿੱਖ ਸੁਧਾਰਨ ਦੇ ਲਈ। ਪਰ ਬਹੁਤ ਸਾਰੀਆਂ ਦਰਦਨਾਕ, ਬੇਹੱਦ ਭਾਵੁਕ ਕਰਨ ਵਾਲੀਆਂ ਖਬਰਾਂ ਨਿਕਲ ਕੇ ਸਾਹਮਣੇ ਆਉਂਦੀਆਂ ਨੇ। ਜਿਸ ਤਰੀਕੇ ਦੀ ਖਬਰ ਇਹ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਹਾਂ, ਖਬਰ ਹੈ ਮਹਿਲ ਕਲਾਂ ਦੇ ਨੌਜਵਾਨ ਜੀਵਨਜੋਤ ਸਿੰਘ ਦੀ ਮੌਤ ਦੀ ਖਬਰ ਨਿਕਲ ਕੇ ਸਾਹਮਣੇ ਆਈ ਹੈ, ਜਿਹੜਾ ਕਿ ਕਹਿ ਲਈਏ ਕਿ ਮਨੀਲਾ ਦੇ ਵਿੱਚ ਗਿਆ ਹੋਇਆ ਸੀ ਪਿਛਲੇ 2 ਸਾਲਾਂ ਤੋਂ ਆਪਣੇ ਆਉਣ ਵਾਲੇ ਭਵਿੱਖ ਨੂੰ ਸਵਾਰਨ ਦੇ ਲਈ ਤੇ ਆਪਣੀ ਬੁੱਢੜੀ ਮਾਂ ਦੀ ਜ਼ਿੰਦਗੀ ਦੇ ਵਿੱਚ ਬਿਹਤਰੀਨ ਸਮਾਂ ਲਿਆਉਣ ਦੇ ਲਈ ਉਹਦੇ ਵੱਲੋਂ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ ਸੀ। ਪਰ ਉਸ ਨੂੰ ਨਹੀਂ ਸੀ ਪਤਾ ਕਿ ਇਸ ਦੇਸ਼ ਦੇ ਵਿੱਚੋਂ ਉਸ ਦੇ ਵੱਲੋਂ ਜਿਉਂਦੇ ਜੀ ਵਾਪਸ ਨਹੀਂ ਮੁੜਿਆ ਜਾਵੇਗਾ। ਆਹ ਤਸਵੀਰਾਂ ਜਿਹੜੀਆਂ ਤੁਹਾਡੀ ਸਕਰੀਨ ਦੇ ਉੱਪਰ ਚੱਲ ਰਹੀਆਂ ਨੇ, ਇਹ ਮਹਿਲ ਕਲਾਂ ਉਸੇ ਘਰ ਦੀਆਂ ਤਸਵੀਰਾਂ ਨੇ ਜਿਸ ਦੇ ਵਿੱਚੋਂ ਸੁਪਨੇ ਸੰਜੋ ਕੇ ਜੀਵਨਜੋਤ ਸਿੰਘ, ਜਿਸ ਦੀ ਉਮਰ ਕਿ 29 ਸਾਲ ਹੈ, ਉਸ ਦੇ ਵੱਲੋਂ ਇਸ ਘਰ ਦੇ ਵਿੱਚੋਂ ਪੈਰ ਪੱਟਿਆ ਗਿਆ ਹੋਵੇਗਾ ਕਿ ਮੈਂ ਇਸ ਘਰ ਦੇ ਵਿੱਚ ਕਹਿ ਲਈਏ ਕਿ ਚੰਗਾ ਸਮਾਂ ਲੈ ਕੇ ਆਉਣਾ ਹੈ ਆਪਣੇ ਮਾਂ ਨੂੰ, ਜਿਸ ਦਾ ਕਿ ਪਤੀ ਪਹਿਲਾਂ ਹੀ ਅਕਾਲ ਚਲਾਣਾ ਕਰ ਗਿਆ ਸੀ, ਯਾਨੀ ਕਿ ਜੀਵਨਜੋਤ ਸਿੰਘ ਦਾ ਪਿਤਾ ਜਿਹੜਾ ਉਸ ਦੀ ਕੁਝ ਸਮਾਂ ਪਹਿਲਾਂ ਹੀ ਮੌਤ ਹੋ ਚੁੱਕੀ ਹੈ। ਪਰਿਵਾਰ ਦੇ ਵਿੱਚ ਮਾਂ ਪਿੱਛੇ ਇਕੱਲੀ ਸੀ, ਉਸ ਨੂੰ ਵੀ ਛੱਡ ਕੇ ਵੱਡਾ ਦਿਲ ਕਰਕੇ ਜੀਵਨਜੋਤ ਸਿੰਘ ਦੇ ਵੱਲੋਂ ਵੱਡਾ ਹੌਸਲਾ ਕਰਕੇ ਮਨੀਲਾ ਪਹੁੰਚਿਆ ਜਾਂਦਾ ਹੈ। ਉੱਥੇ ਜਾ ਕੇ ਕਾਰੋਬਾਰ ਕਰਨ ਦੀ, ਉੱਥੇ ਜਾ ਕੇ ਮਿਹਨਤ ਮਸ਼ੱਕਤ ਕਰਨ ਦੀ ਕੋਸ਼ਿਸ਼ ਦੇ ਵਿੱਚ ਉਸ ਦੇ ਵੱਲੋਂ ਉੱਥੇ ਜਾਇਆ ਜਾਂਦਾ, ਪਰ ਇੱਕ ਮੌਤ ਬਣ ਕੇ ਆ ਰਹੀ ਬੱਸ ਦੇ ਨਾਲ ਉਸ ਦੀ ਟੱਕਰ ਹੁੰਦੀ ਹੈ। ਮੋਟਰਸਾਈਕਲ ਦੇ ਉੱਪਰ ਸਵਾਰ ਜੀਵਨਜੋਤ ਸਿੰਘ ਆ ਜਾ ਰਿਹਾ ਹੁੰਦਾ ਹੈ, ਰਾਤ ਦਾ ਸਮਾਂ ਦੱਸਿਆ ਜਾ ਰਿਹਾ ਹੈ ਤੇ ਬੱਸ ਦੇ ਵੱਲੋਂ ਉਸ ਦੇ ਵਿੱਚ ਆ ਕੇ ਟੱਕਰ ਮਾਰ ਦਿੱਤੀ ਜਾਂਦੀ ਹੈ ਤੇ ਟੱਕਰ ਇੰਨੀ ਭਿਆਨਕ ਹੁੰਦੀ ਹੈ ਕਿ ਜੀਵਨਜੋਤ ਸਿੰਘ ਮੌਕੇ ਦੇ ਉੱਪਰ ਹੀ ਦਮ ਤੋੜ ਦਿੰਦਾ ਹੈ। ਮਹਿਲ ਕਲਾਂ ਪਿੰਡ ਦਾ ਇਹ ਨੌਜਵਾਨ, ਜਿਸ ਦੇ ਬਾਰੇ ਆ ਪਿੰਡ ਦੇ ਲੋਕਾਂ ਦੇ ਵੱਲੋਂ ਵੀ ਜਾਣਕਾਰੀਆਂ ਦਿੱਤੀਆਂ ਗਈਆਂ ਨੇ ਕਿ ਬਹੁਤ ਸੂਝਵਾਨ, ਬਹੁਤ ਚੰਗੇ ਸਲੀਕੇ ਦਾ ਨੌਜਵਾਨ, ਜਿਸ ਦੇ ਵੱਲੋਂ ਮਾਪਿਆਂ ਨੂੰ ਸਾਂਭਣ ਸੰਭਾਲਣ ਦੀਆਂ ਉਹ ਤਮਾਮ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ ਸੀ ਜਿਹੜੀਆਂ ਕਿ ਅਖਲਾਕੀ ਫਰਜ਼ ਦੇ ਰੂਪ ਦੇ ਵਿੱਚ ਇੱਕ ਚੰਗੇ ਪੁੱਤ ਦੇ ਵੱਲੋਂ, ਇੱਕ ਚੰਗੇ ਬੱਚੇ ਦੇ ਵੱਲੋਂ ਕੀਤੀਆਂ ਜਾਣੀਆਂ ਚਾਹੀਦੀਆਂ ਹੁੰਦੀਆਂ ਨੇ। ਪਰ ਸਮਾਂ ਕਿਸ ਤਰੀਕੇ ਦੇ ਨਾਲ ਇਸ ਘਰ ਦੇ ਉੱਪਰ ਆ ਕੇ ਪਹਾੜ ਬਣ ਕੇ ਟੁੱਟਿਆ ਹੈ, ਕਿਵੇਂ ਜੀਵਨਜੋਤ ਸਿੰਘ ਦੀ ਮੌਤ ਦੇ ਨਾਲ ਉਸ ਦੀ ਮਾਂ ਦਾ ਰੋ ਰੋ ਕੇ ਬੁਰਾ ਹਾਲ ਹੋਇਆ ਪਿਆ ਤੇ ਆਲ ਦੁਆਲ ਦੇ ਲੋਕਾਂ ਦੇ ਵਿੱਚ ਵੀ ਇਸ ਵਕਤ ਗਮਗੀਨ ਮਾਹੌਲ ਜਿਹੜਾ ਬਣਿਆ ਪਿਆ। ਆ ਮਾਂ ਰੋਂਦੀ ਕੁਰਲਾਉਂਦੀ ਦੇ ਵੱਲੋਂ ਕੀ ਕੁਝ ਕਿਹਾ ਗਿਆ ਪੱਤਰਕਾਰਾਂ ਦੇ ਨਾਲ, ਕਿਵੇਂ ਮਨ ਦੇ ਵਲਵਲੇ ਸਾਂਝੇ ਕੀਤੇ ਗਏ ਨੇ, ਉਹ ਵੀ ਤੁਹਾਨੂੰ ਸੁਣਾ ਦਿੰਦੇ ਹਾਂ। ਤੇ ਜੀਵਨਜੋਤ ਸਿੰਘ ਦੇ ਤਾਏ ਦੇ ਵੱਲੋਂ ਕੀ ਕੁਝ ਜਾਣਕਾਰੀਆਂ ਦਿੱਤੀਆਂ ਗਈਆਂ ਨੇ ਤੇ ਪਿੰਡ ਵਾਸੀਆਂ ਦੇ ਵੱਲੋਂ ਕੀ ਕੁਝ ਕਿਹਾ ਗਿਆ ਹੈ ਇਸ ਮਾੜੇ ਹਾਦਸੇ ਦੇ ਬਾਰੇ, ਇਸ ਘਟਨਾਕ੍ਰਮ ਦੇ ਬਾਰੇ, ਆਓ ਤੁਹਾਨੂੰ ਵੀ ਇਹ ਖਾਸ ਰਿਪੋਰਟ ਜਿਹੜੀ ਹੈ ਉਹ ਸਾਂਝੀ ਕਰ ਦਿੰਦੇ ਹਾਂ।
ਸਾਡਾ ਭਤੀਜਾ ਸੀਗਾ ਜੀ।
ਕਦੋਂ ਪਤਾ ਲੱਗਿਆ ਕਿ ਉਹਦੇ ਨਾਲ ਇਹ ਹਾਦਸਾ ਜਿਹੜਾ ਵਾਪਰ ਗਿਆ?
ਕੱਲ ਪਤਾ ਲੱਗਿਆ ਜੀ ਸਾਨੂੰ।
ਕਿੰਨੇ ਕੁ ਵਜੇ ਦੀ ਗੱਲ ਹੈ?
ਕੱਲ 12-1 ਵਜੇ।
12 ਕੁ ਵਜੇ। ਉਹਦੇ ਪਰਿਵਾਰ ਚ ਹੋਰ ਕੌਣ ਕੌਣ ਆ?
ਉਹਦੇ ਪਰਿਵਾਰ ਚ ਉਹਦੀ ਮਾਤਾ ਹੀ ਹੈ ਜੀ ਇਕੱਲੀ।
29ਵਾਂ ਸਾਲ ਲੱਗਣਾ ਸੀ ਵੀਰੇ।
ਅੱਛਾ ਜੀ।
28 ਦਾ ਹੋ ਗਿਆ ਸੀ ਪੂਰਾ।
ਲਾਸਟ ਟਾਈਮ ਕਦੋਂ ਗੱਲ ਕਦੋਂ ਹੋਈ ਸੀ?
ਬੁੱਧਵਾਰ ਨੂੰ ਹੱਥ ਨਹੀਂ ਹੋਈ ਆ 7 ਵਜੇ ਆਪਣੇ ਇਧਰਲੇ ਉਧਰਲੇ 9 ਵਜੇ ਹੋਏ ਸੀ।
ਹਾਂਜੀ। ਹਾਂਜੀ।
ਹਾਂ, ਮੈਨੂੰ ਕਹਿੰਦਾ ਮਾਂ ਮੈਂ ਤੜਕੇ ਫੋਨ ਲਾਉਂਗਾ, ਹੁਣ ਮੈਂ ਪੈਣਾ। ਮੈਂ ਕਿਹਾ ਚੰਗਾ, ਤੂੰ ਰੋਟੀ ਖਾ ਲਈ? ਕਹਿੰਦਾ, ਮੈਂ ਕਿਹਾ ਨਹੀਂ ਪੁੱਤ ਮੈਂ ਤਾਂ ਖਾਣੀ ਆ, ਤੂੰ ਖਾ ਲਈ? ਕਹਿੰਦਾ ਮੈਂ ਤਾਂ ਖਾ ਲਈ।
ਅੱਛਾ ਜੀ।
ਮੈਂ ਹੁਣ ਸਵੇਰੋਂ ਫੋਨ ਲਾਉਂ, ਮੁੜ ਕੇ ਤਾਂ ਮੈਂ 100 ਫੋਨ ਲਾ ਲਿਆ, ਮੇਰਾ ਫੋਨ ਹੀ ਨਹੀਂ ਚੱਕਿਆ। ਹਾਏ ਹਾਏ ਹਾਏ, ਮੈਨੂੰ ਤਾਂ ਰਿਸ਼ਤੇਦਾਰਾਂ ਤੋਂ, ਜਦੋਂ ਸਾਡੇ ਰਿਸ਼ਤੇਦਾਰ ਆਉਣ ਲੱਗ ਗਏ, ਮੇਰੇ ਦਿਲ 'ਚ ਉਹਦੀ ਤਾਰ ਵੱਜੀ ਵੀ ਮੇਰੇ ਪੁੱਤ ਨੂੰ ਕੁਛ ਹੋ ਗਿਆ।
ਫਿਰ ਤੁਹਾਨੂੰ ਪਤਾ ਕਿਵੇਂ ਲੱਗਿਆ?
4 ਮਹੀਨੇ ਪਹਿਲਾਂ ਸਾਡੇ ਨਾਲ ਹੋ ਕੇ ਹਟਿਆ। ਹਾਏ, ਸਾਡੇ ਨਾਲ 4 ਮਹੀਨੇ ਪਹਿਲਾਂ ਹੋ ਕੇ ਹਟਿਆ। ਹਾਏ ਹਾਏ, ਮੇਰਾ ਪੁੱਤ ਮਨੀਲਾ ਨੇ ਖਾ ਲਿਆ ਵੀਰੇ। ਹਾਏ, ਮੈਂ ਨਾਈ ਤੋਰਦੀ ਗਰੀਬੀ ਕੱਟ ਲਾਂਦੀ। ਹਾਏ ਹਾਏ।
ਇਹ ਜੀ ਤਕਰੀਬਨ ਅੱਜ ਤੋਂ 2 ਸਾਲ 1 ਮਹੀਨਾ ਪਹਿਲਾਂ ਇਹ ਨੌਜਵਾਨ ਮੁੰਡਾ ਜੀਵਨਜੋਤ ਸਿੰਘ, ਜਿਹਨੂੰ ਅਸੀਂ ਪਿਆਰ ਨਾਲ ਸਾਰੇ ਵਿਸਕੀ ਕਹਿੰਦੇ ਸੀ, ਆਪਣੇ ਜੀਵਨ ਨੂੰ ਬਿਹਤਰ ਬਣਾਉਣ ਵਾਸਤੇ ਆਪਦੇ ਚਾਚੇ ਇਹਨਾਂ ਦੇ ਪਿਤਾ ਜੀ ਦੇ ਮਾਸੀ ਦੇ ਮੁੰਡੇ ਕੋਲ ਉੱਥੇ ਗਿਆ ਸੀਗਾ ਤੇ 4 ਕੁ ਮਹੀਨੇ ਪਹਿਲਾਂ ਹੀ ਉਹ ਮੁੰਡੇ ਦਲਜਿੰਦਰ ਸਿੰਘ ਦੀ ਵੀ ਇੱਕ ਹਾਦਸੇ ਵਿੱਚ ਮੌਤ ਹੋ ਗਈ। ਤੇ ਅੱਜ ਬੜਾ ਦੁਖਦਾਈ ਸਮਾਂ ਹੈ ਕਿ ਬੜਾ ਹੋਣਹਾਰ ਨੌਜਵਾਨ ਸੀ, 2 ਸਾਲਾਂ ਦੇ ਵਿੱਚ ਹੀ ਉਹਨੇ ਬੜੀ ਮਿਹਨਤ ਨਾਲ ਜਿੱਥੇ ਉਹਨਾਂ ਦੀ ਬੋਲੀ ਤੇ ਭਾਸ਼ਾ ਸਿੱਖੀ, ਉੱਥੇ ਆਪਦੇ ਕਾਰੋਬਾਰ 'ਚ ਵੀ ਨਿਪੁੰਨਤਾ ਹਾਸਲ ਕੀਤੀ। ਤੇ 16 ਤਰੀਕ ਦੀ ਰਾਤ ਨੂੰ ਜਦੋਂ ਉਹ ਆਪਣੇ ਕੰਮ ਤੋਂ ਵਾਪਸ ਆ ਰਿਹਾ ਸੀ ਆਪਦੀ ਬਾਈਕ ਤੇ, ਤਾਂ ਉਹਦੀ ਬੱਸ ਨਾਲ ਟੱਕਰ ਹੋਣ ਨਾਲ, ਐਕਸੀਡੈਂਟ ਹੋਣ ਨਾਲ ਉਹਨਾਂ ਦੀ ਮੌਤ ਹੋ ਗਈ। ਮੌਕੇ ਪਰ ਹੀ ਜਾਂ ਹਸਪਤਾਲ ਜਾ ਕੇ ਜੋ ਫੋਟੋਆਂ ਉਹਨਾਂ ਨੇ ਉੱਥੋਂ ਸੈਂਡ ਕੀਤੀਆਂ, ਭੇਜੀਆਂ ਨੇ। ਸੋ ਪਰਿਵਾਰ ਨੂੰ ਇੱਕ ਨਾ ਸਹਿਣਯੋਗ ਮਤਲਬ ਘਟਨਾ ਹੋਈ ਹੈ, ਕਿਉਂਕਿ ਅੱਜ ਤੋਂ 12 ਸਾਲ ਪਹਿਲਾਂ ਉਹਨਾਂ ਦੇ ਪਿਤਾ ਸਰਦਾਰ ਬਲਵੀਰ ਸਿੰਘ ਉਰਫ ਭੋਲਾ ਜੀ ਦੀ ਵੀ ਅਚਨਚੇਤ ਹਾਰਟ ਦੀ ਬਿਮਾਰੀ ਨਾਲ ਉਹਨਾਂ ਦੀ ਮੌਤ ਹੋ ਗਈ ਸੀ। ਸੋ ਇੱਕੋ ਇੱਕ ਪਰਿਵਾਰ ਦਾ ਇਹ ਕਮਾਊ ਜੀ ਸੀ, ਜਿਹਦੇ ਤੇ ਬੜੀਆਂ ਆਸਾਂ ਤੇ ਉਮੀਦਾਂ ਸੀਗੀਆਂ। ਬਹੁਤ ਛੇਤੀ ਇਹਨੇ 2 ਸਾਲਾਂ ਦੇ ਵਿੱਚ ਹੀ ਜਾ ਕੇ ਉੱਥੇ ਆਪਣਾ ਜਿਹੜੀ ਨਿਪੁੰਨਤਾ ਹਾਸਲ ਕੀਤੀ ਆਪਣੇ ਕੰਮਕਾਰ ਦੇ ਵਿੱਚ, ਤੇ ਇਸ ਤਰ੍ਹਾਂ ਬਹੁਤ ਵੱਡਾ ਮਤਲਬ ਨਾ ਪੂਰਾ ਹੋਣ ਵਾਲਾ ਇਹ ਘਾਟਾ ਹੈ, ਇਹ ਜਿਹੜਾ ਸੱਲ ਪਰਿਵਾਰ ਨੂੰ ਲੱਗਿਆ। ਪਹਿਲਾਂ 12 ਸਾਲ ਪਹਿਲਾਂ ਉਹਦੇ ਪਿਤਾ ਜੀ ਦੇ ਜਾਣ ਦਾ, ਹੁਣ ਅਚਨਚੇਤ ਇਹ ਘਟਨਾ ਵਾਪਰ ਕੇ ਜੀਵਨਜੋਤ ਸਿੰਘ ਵਿਸਕੀ ਚਲੇ ਗਏ ਤੇ ਉਹਨਾਂ ਦੀ ਮਾਂ ਪਰਮਜੀਤ ਕੌਰ ਇਕੱਲੀ ਰਹਿ ਗਈ। ਸੋ ਇਸ ਤਰ੍ਹਾਂ ਦੀ ਜਦੋਂ ਘਟਨਾ ਵਾਪਰ ਜਾਂਦੀ ਹੈ ਤਾਂ ਆਪਣੇ ਕੋਲੇ ਵੀ ਕੋਈ ਸ਼ਬਦ ਨਹੀਂ ਹੁੰਦੇ ਵੀ ਕਿਸ ਤਰ੍ਹਾਂ ਪਰਿਵਾਰ ਨੂੰ ਢਾਰਸ ਦੇਈਏ, ਕਿਸ ਤਰ੍ਹਾਂ ਕੀ ਕਿਹਾ ਜਾਵੇ। ਜੋ ਉਸ ਅਕਾਲ ਪੁਰਖ ਵਾਹਿਗੁਰੂ ਦਾ ਹੁਕਮ ਹੈ।